ਮੈਂ ਨਾ ਇਹਨਾਂ ਦੀ ਮੰਮਾ ਦਾ ਨਾਂ ਰੱਖਿਆ ਗੋਗੋ, ਹੈ ਨਾ? ਤੇ ਹੁਣ ਸੋਹਣੇ ਸੋਹਣੇ ਕਿਊਟੀ ਕਿਊਟੀ ਜਿਹੇ ਨਾਂ ਸੋਚਾਂਗੀ ਤੇ ਰੱਖਾਂਗੀ। ਤੇ ਵਧੀਆ ਐਨ ਜ਼ਿੰਦਗੀ 'ਚ ਰੰਗ ਬੱਝੇ ਪਏ ਨੇ। ਗੁਰੂ ਨਾਨਕ ਦੀ ਕਿਰਪਾ ਹੈ ਵੀ ਚਲੋ ਕੁਦਰਤ ਵਾਲਾ ਆਪ ਪਿਆਰ ਕਰਦਾ ਹੈ, ਆਪ ਆ ਕੇ ਨਾਲ ਵਸਦਾ ਹੈ ਮੈਨੂੰ ਮੇਰੀ ਜ਼ਿੰਦਗੀ। ਵਾਹ ਜੀ ਵਾਹ। ਹਾਂਜੀ ਪਿਆਰਿਓ, ਲਓ ਮੈਂ ਨਾ ਅੱਜ ਇੱਕ ਤੁਹਾਨੂੰ ਚੀਜ਼ ਵਿਖਾਵਾਂ। ਆ ਲਓ, ਆਹ ਨਾ ਮੈਂ ਪਿਛਲੇ ਸਾਲ 50 ਲਿਫਾਫਿਆਂ 'ਚ ਲਾਏ ਸਨ ਤਰਕੋਨੇ, ਠੀਕ ਹੈ। ਉਹਨਾਂ ਵਿੱਚੋਂ 25 ਹੋਈਆਂ, ਫਿਰ ਮੈਂ ਹੋਰ 50 ਚ ਲਾ ਦਿੱਤੇ, ਫਿਰ ਉਹਦੇ ਵਿੱਚੋਂ ਕੋਈ 15-20 ਹੋਈਆਂ। ਤੇ ਕੁੱਲ ਮਿਲਾ ਕੇ ਜਿੰਨੀਆਂ ਵੀ ਮੇਰੀਆਂ ਧਰੇਕਾਂ ਮੈਂ ਬੀਜੀਆਂ ਸੀ, ਉਹਨਾਂ ਦੇ ਵਿੱਚੋਂ ਮੇਰੀਆਂ ਆਹ 20, 21 ਕੁੱਲ ਮਿਲ ਕੇ ਗਈਆਂ ਨੇ ਹੋ ਤਿਆਰ। ਇਹ ਨੇ ਮੇਰੀਆਂ 1 ਸਾਲ ਦੀਆਂ ਨੇ ਇਹ। ਆ ਲਓ ਜੀ, ਆਹ ਇਹਨਾਂ ਦੀ ਪਿਛਲੇ ਸਾਲ ਸਾਉਣ ਚ ਬੀਜੀਆਂ ਸੀ, ਇਹ ਤਿਆਰ ਹੋ ਗਈਆਂ ਨੇ। ਲਓ ਜੀ, ਤੇ ਹੁਣ ਅਗਲਾ ਆ ਲਓ ਜੀ, ਆਹ ਹੁਣ ਮੈਂ ਹੋਰ ਉਗਾਈਆਂ ਨੇ। ਆਹ ਵੇਖੋ ਨਿੱਕੇ ਨਿੱਕੇ ਮੇਰੇ ਬੱਚੇ, ਕਿਊਟ ਕਿਊਟ ਜਿਹੇ, ਹੈ ਨਾ, ਕਿੰਨੇ ਸੋਹਣੇ ਨੇ। ਆਹ ਵੇਖਿਆ, ਇਹਨਾਂ ਦੇ ਵਿੱਚ ਹੁਣ ਮੈਂ ਸਭ ਦੇ ਵਿੱਚ ਉਹ ਪਾਈਆਂ ਨੇ, ਤਰਕੋਨੇ ਪਾਏ ਨੇ। ਤੇ ਇਹ ਹੌਲੀ ਹੌਲੀ ਉੱਗਦੀਆਂ ਪਈਆਂ ਨੇ। ਆ ਲਓ, ਉਹ ਉੱਗ ਗਈਆਂ ਨੇ ਮਾੜੀਆਂ ਮਾੜੀਆਂ, ਇਹਨਾਂ ਦੇ ਵਿੱਚ ਅਜੇ ਤਰਕੋਨੇ ਪਾਏ ਪਏ ਨੇ। ਤੇ ਘੱਟੋ ਘੱਟ ਕੋਈ ਮੈਂ 50-60 ਉੱਤੇ ਛੱਤ ਤੇ ਵੀ ਰੱਖੇ ਪਏ ਨੇ। ਬਸ ਐਂ ਹੀ ਆਪਾਂ ਹੱਸ ਖੇਡ ਕੇ ਟਾਈਮ ਲੰਘਾ ਲੈਂਦੇ ਆਂ। ਤੇ ਆ ਲਓ ਜੀ, ਆ ਵੀ ਮੇਰੇ ਬੱਚੇ ਨਿੱਕੇ ਨਿੱਕੇ ਕਿਊਟ ਕਿਊਟ, ਇਹ ਹੁਣ ਗਏ ਨੇ ਇਸ ਟਾਈਮ ਆਪਣਾ ਚੋਗਾ ਚੁਗਣ, ਹੈ ਨਾ। ਇਹਨਾਂ ਦੋਨਾਂ ਬੱਚਿਆਂ ਨੇ ਵੀ ਮੈਨੂੰ ਵਧੀਆ ਐਨ ਜ਼ਿੰਦਗੀ ਜਿਉਣ ਚ ਮਸਤ। ਇਹ ਮੇਰੇ ਚੀਨੂ ਮੀਨੂ ਨੇ, ਹੈ ਨਾ ਜੀ। ਇੱਕ ਇੱਧਰ ਵੇਖੋ ਮੇਰੀ ਗੋਗੋ ਨਿੱਕੀ ਜਿਹੀ, ਇਹਨੂੰ ਮੈਂ ਨਾ, ਹੁਣ ਤੇ ਗਈ ਹੈ ਵੀ ਦਾਣਾ ਖਾਣਾ ਲੈਣ, ਤੇ ਜਦੋਂ ਮੈਂ ਇਹਨੂੰ ਗੋਗੋ ਕਹਿ ਕੇ ਬੁਲਾਨੀ ਆਂ ਨਾ ਇੱਥੇ ਆ ਕੇ, ਤੇ ਫਿਰ ਉਦੋਂ ਇੰਜ ਸਟੈਚੂ ਹੋ ਜਾਂਦੀ ਹੈ, ਹੈ ਨਾ, ਸਟੈਚੂ ਜਿਹੀ ਹੋ ਜਾਂਦੀ ਹੈ। ਤੇ ਫਿਰ ਜਦੋਂ ਮੈਂ ਅੰਦਰ ਜਾਣ ਲੱਗਣੀ ਹੈ, ਫਿਰ ਨੀ ਥੱਲੇ ਨੂੰ ਧੌਣ ਕਰਕੇ ਵੇਂਹਦੀ ਹੈ ਵੀ ਹੁਣ ਤੁਰ ਚੱਲੀ ਹੈ। ਵੇਖੋ ਵੀ ਮੇਰੀ ਗੋਗੋ ਨੇ ਬੱਚੇ ਦਿੱਤੇ, ਬੱਚਿਆਂ ਦੀ ਆਵਾਜ਼ ਆਉਂਦੀ, ਤੁਹਾਨੂੰ ਸੁਣਦੀ? ਚੀਕੂ ਚੀਕੂ, ਚੀਕੂ ਚੀਕੂ, ਨਿੱਕਾ ਨਿੱਕਾ। ਸੁਣਦੀ ਤੁਹਾਨੂੰ ਆਵਾਜ਼ ਮੇਰੇ ਨਿੱਕੋ ਗੋਗੋ ਦੇ ਬੱਚਿਆਂ ਦੀ? ਮੈਂ ਨਾ ਇਹਨਾਂ ਦੀ ਮੰਮਾ ਦਾ ਨਾਂ ਰੱਖਿਆ ਗੋਗੋ, ਹੈ ਨਾ? ਤੇ ਹੁਣ ਸੋਹਣੇ ਸੋਹਣੇ ਕਿਊਟੀ ਕਿਊਟੀ ਜਿਹੇ ਨਾਂ ਸੋਚਾਂਗੀ ਤੇ ਰੱਖਾਂਗੀ। ਤੇ ਵਧੀਆ ਐਨ ਜ਼ਿੰਦਗੀ 'ਚ ਰੰਗ ਬੱਝੇ ਪਏ ਨੇ। ਗੁਰੂ ਨਾਨਕ ਦੀ ਕਿਰਪਾ ਹੈ ਵੀ ਚਲੋ ਕੁਦਰਤ ਵਾਲਾ ਆਪ ਪਿਆਰ ਕਰਦਾ ਹੈ, ਆਪ ਆ ਕੇ ਨਾਲ ਵਸਦਾ ਹੈ ਮੈਨੂੰ ਮੇਰੀ ਜ਼ਿੰਦਗੀ। ਵਾਹ ਜੀ ਵਾਹ।